ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿਛਲੀ ਵੀਡੀਓ ਵਿੱਚ ਦੱਸਿਆ ਗਿਆ ਸੀ ਕਿ ਗੰਗੂ ਬ੍ਰਾਹਮਣ ਨੇ ਕਿਵੇਂ ਧੋਖੇ ਨਾਲ ਮਾਤਾ ਗੁਜਰੀ ਜੀ ਦਾ ਸਾਰਾ ਖਜ਼ਾਨਾ ਲੁੱਟ ਲਿਆ ਤੇ ਗਹਿਣਿਆਂ ਵਾਲਾ ਡੱਬਾ ਚੁਰਾ ਲਿਆ। ਇਸ ਤੋਂ ਅੱਗੇ ਦੀ ਘਟਨਾ ਦਾ ਬਿਆਨ ਇਸ ਵੀਡੀਓ ਵਿੱਚ ਕੀਤਾ ਜਾਵੇਗਾ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਇਸ ਵੀਡੀਓ ਵਿੱਚ ਦੱਸਾਂਗੇ ਜੀ ਕਿਵੇਂ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੁੰਦੀ ਹੈ, ਕਿਵੇਂ ਗੰਗੂ ਲਾਲਚ ਵਿੱਚ ਆ ਕੇ ਉਹਨਾਂ ਦੀ ਖਬਰ ਜਿਹੜੀ ਹੈ ਉਹ ਨਵਾਬ ਦੇ ਕੋਲ ਜਾ ਦੱਸਦਾ ਹੈ। ਜਦੋਂ ਸਵੇਰੇ ਸਤਿਗੁਰਾਂ ਦੇ ਮਾਤਾ ਜੀ ਜਾਗਦੇ ਹਨ ਤਾਂ ਦੇਖਦੇ ਹਨ ਕਿ ਸਾਰਾ ਖਜ਼ਾਨਾ ਗਾਇਬ ਹੈ। ਆਪ ਨੇ ਗੰਗੂ ਨੂੰ ਕਿਹਾ ਕਿ ਕਿਉਂ ਦੁਖੀਆਂ ਨੂੰ ਹੋਰ ਦੁਖੀ ਕਰ ਰਿਹਾ ਹੈ? ਐ ਕਲਮੂਹਿਆ, ਤੂੰ ਸਾਰਾ ਧਨ ਚੁਰਾ ਕੇ ਲੈ ਗਿਆ ਹੈ। ਚੰਗਾ ਹੁੰਦਾ ਜੇਕਰ ਤੂੰ ਸਾਰਾ ਧਨ ਮੰਗ ਕੇ ਲੈ ਲੈਂਦਾ, ਲੇਕਿਨ ਚੋਰੀ ਕਰਨ ਨਾਲ ਤੂੰ ਹਰਾਮ ਖੋਰ ਬਣ ਗਿਆ ਹੈ। ਜਿਸ ਘਰ ਦਾ ਤੂੰ ਨੌਕਰ ਸੀ, ਉਹਨਾਂ ਨਾਲ ਹੀ ਧੋਖਾ ਕੀਤਾ ਹੈ। ਆਪਣੇ ਘਰ ਲਿਆ ਕੇ ਇਹ ਬੇਵਫਾਈ ਦਾ ਕੰਮ ਕਿਉਂ ਕੀਤਾ? ਦੌਲਤ ਚਾਹੀਦੀ ਸੀ ਤਾਂ ਸਾਰੀ ਗੱਲ ਸਾਫ਼-ਸਾਫ਼ ਕਿਉਂ ਨਹੀਂ ਕਹਿ ਦਿੱਤੀ? ਸਾਡੇ ਕੋਲੋਂ ਤਾਂ ਜਿਸਨੇ ਵੀ ਕੁਝ ਮੰਗਿਆ ਹੈ, ਅਸੀਂ ਬਖਸ਼ਦੇ ਰਹੇ ਹਾਂ। ਮੈਂ ਕਲਗੀਧਰ ਪਾਤਸ਼ਾਹ ਦੀ ਮਾਤਾ ਹਾਂ, ਕੀ ਤੈਨੂੰ ਇਹ ਪਤਾ ਨਹੀਂ ਸੀ? ਮੈਨੂੰ ਤੇਰੇ ਵਾਂਗ ਧਨ ਦੌਲਤ ਦਾ ਜ਼ਰਾ ਵੀ ਲਾਲਚ ਨਹੀਂ ਸੀ। ਐ ਗੰਗੂ, ਵਾਹਿਗੁਰੂ ਦੇ ਨਾਮ ਤੇ ਮੈਂ ਆਪਣੀ ਸਾਰੀ ਧਨ ਦੌਲਤ ਦੇ ਸਕਦੀ ਹਾਂ। ਲੋਕ ਭਲਾਈ ਹਿੱਤ ਮੈਂ ਆਪਣਾ ਘਰ ਵੀ ਲੁਟਾ ਸਕਦੀ ਹਾਂ। ਧਰਮ ਖਾਤਰ ਮੈਂ ਆਪਣੇ ਪਤੀ ਨੂੰ ਵਾਰ ਚੁੱਕੀ ਹਾਂ ਤੇ ਆਪਣਾ ਸਿਰ ਵੀ ਕੁਰਬਾਨ ਕਰ ਸਕਦੀ ਹਾਂ। ਇਲਾਹੀ ਖੁਸ਼ੀ ਲੈਣ ਲਈ ਜਿਗਰ ਦੇ ਟੋਟੇ ਵੀ ਵਾਰ ਦਿਆਂਗੀ। ਜੇਕਰ ਹੁਣ ਤੂੰ ਆਪਣੀ ਗਲਤੀ ਨੂੰ ਮੰਨ ਜਾਵੇਂ ਤਾਂ ਮੈਂ ਖੁਸ਼ੀ ਨਾਲ ਹੀ ਸਾਰਾ ਧਨ ਮਾਲ ਤੈਨੂੰ ਦੇ ਦਿਆਂਗੀ। ਉਹ ਬੇਹਯਾ ਗੰਗੂ ਮਾਤਾ ਗੁਜਰੀ ਦੀ ਸਿੱਖਿਆ ਨੂੰ ਸੁਣ ਕੇ ਸ਼ਰਮਿੰਦਾ ਹੋਣ ਦੀ ਥਾਂ ਸ਼ੋਰ ਮਚਾਉਣ ਲੱਗ ਪਿਆ। ਉੱਚੀ ਆਵਾਜ਼ ਵਿੱਚ ਬਕ ਰਿਹਾ ਸੀ ਕਿ ਇਹ ਕਹਿਰ ਨਹੀਂ ਤਾਂ ਕੀ ਹੈ? ਆਪ ਨੂੰ ਆਸਰਾ ਦੇਣ ਦੀ ਕੀ ਇਹੋ ਸਜ਼ਾ ਮਿਲਣੀ ਸੀ? ਤੁਸੀਂ ਖੁਦ ਤਾਂ ਨਵਾਬ ਪਾਸੋਂ ਜਾਨ ਬਚਾਉਣ ਲਈ ਛੁਪਦੇ ਫਿਰ ਰਹੇ ਹੋ, ਫਿਰ ਮੈਨੂੰ ਕਿਸ ਹਿਸਾਬ ਨਾਲ ਚੋਰ ਆਖ ਰਹੇ ਹੋ? ਉਪਰੰਤ ਉਹ ਨਿਮਕ ਹਰਾਮ ਚੁੱਪਚਾਪ ਘਰੋਂ ਨਿਕਲ ਪਿਆ ਤੇ ਮੋਰਿੰਡਾ ਨਾਮਕ ਨਗਰ ਵਿੱਚ ਪਹੁੰਚਿਆ, ਜਿੱਥੇ ਨਵਾਬ ਦੇ ਕੁਝ ਮੁਖਬਰ ਰਹਿੰਦੇ ਸਨ। ਧੋਖੇਬਾਜ਼ ਗੰਗੂ ਨੇ ਉਹਨਾਂ ਨਾਲ ਸਾਰੀ ਗੁਪਤ ਗੱਲ ਕੀਤੀ। ਕਹਿਣ ਲੱਗਾ ਕਿ ਇਸ ਸਮੇਂ ਸਤਿਗੁਰਾਂ ਦੇ ਲਾਲ ਮੇਰੇ ਘਰ ਹਨ, ਜਿਨ੍ਹਾਂ ਨੂੰ ਪਕੜਨ ਲਈ ਸਾਰੇ ਹੀ ਬੜੇ ਚਾਹਵਾਨ ਹਨ। ਜੇਕਰ ਤੁਸੀਂ ਮੈਨੂੰ ਨਵਾਬ ਤੇ ਰਾਜਿਆਂ ਪਾਸੋਂ ਇਨਾਮ ਦਿਵਾ ਸਕੋ ਤਾਂ ਮੈਂ ਨਿਰਸੰਦੇਹ ਆਪਣੇ ਮਾਲਕ ਦੀ ਮਾਤਾ ਤੇ ਬੇਟਿਆਂ ਨੂੰ ਪਕੜਵਾ ਸਕਦਾ ਹਾਂ। ਨਵਾਬ ਵਜ਼ੀਦ ਖਾਨ ਪਾਸੋਂ ਇਨਾਮ ਹਾਸਲ ਕਰਕੇ ਤੁਸੀਂ ਵੀ ਖੁਸ਼ ਹੋਵੋ ਤੇ ਉਹ ਮੈਨੂੰ ਵੀ ਖਿਲਅਤਾਂ ਨਾਲ ਨਿਵਾਜ ਕੇ ਕਾਮਯਾਬ ਕਰੇਗਾ। ਮੁੱਕਦੀ ਗੱਲ, ਮਨਹੂਸ ਗੰਗੂ ਸਾਹਿਬਜ਼ਾਦਿਆਂ ਨੂੰ ਪਕੜਾਉਣ ਲਈ ਜਾਸੂਸਾਂ ਨੂੰ ਲੈ ਕੇ ਆਪਣੇ ਪਿੰਡ ਪੁੱਜ ਗਿਆ। ਉਹਨਾਂ ਨੇ ਆ ਕੇ ਜ਼ਬਰਦਸਤੀ ਦੁਖੀ ਤੇ ਬੇਸਹਾਰਾ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ। ਦਸਮ ਸਤਿਗੁਰਾਂ ਦੇ ਦੋ ਅਮੁੱਲੇ ਮੋਤੀ ਆਪਣੇ ਕਬਜ਼ੇ ਵਿੱਚ ਕਰ ਲਏ ਤੇ ਸਰਹੰਦ ਜਾਣ ਲਈ ਤਿਆਰੀ ਕਰ ਲਈ।
ਗੁਰੂ ਪਰਿਵਾਰ ਨੂੰ ਲਿਜਾਣ ਲਈ ਡੋਲੀ, ਪਾਲਕੀ ਜਾਂ ਹਾਥੀ ਆਦਿ ਦਾ ਕੋਈ ਪ੍ਰਬੰਧ ਨਹੀਂ ਸੀ ਕੀਤਾ ਗਿਆ। ਬੇਈਮਾਨ ਸਵਾਰੀ ਲਈ ਬੈਲ ਗੱਡੀ ਹੀ ਲੈ ਕੇ ਆਏ ਸਨ। ਗੁਰੂ ਪਰਿਵਾਰ ਹਜ਼ਾਰਾਂ ਪਰੇਸ਼ਾਨੀਆਂ ਝੱਲਦਾ ਹੋਇਆ ਸਰਹਿੰਦ ਪੁੱਜਾ। ਜਦੋਂ ਜ਼ਾਲਮ ਨਵਾਬ ਨਾਲ ਆਹਮੋ ਸਾਹਮਣੇ ਹੋਏ ਤਾਂ ਉਹ ਬਦਕਿਸਮਤ ਇਹਨਾਂ ਨੂੰ ਵੇਖਦੇ ਹੀ ਭਾਰੀ ਗੁੱਸੇ ਨਾਲ ਬੋਲਿਆ ਕਿ ਇਹ ਹਾਲ ਦੀ ਘੜੀ ਇਹਨਾਂ ਨੂੰ ਕਠੋਰ ਕਾਰਾਵਾਸ ਵਿੱਚ ਰੱਖਿਆ ਜਾਵੇ। ਕੈਦ ਲਈ ਇੱਕ ਗੁੰਬਦਨੁਮਾ ਮਕਾਨ ਚੁਣਿਆ ਗਿਆ, ਮਾਨੋ ਦੋ ਚੰਦ ਇੱਕ ਬੁਰਜ ਵਿੱਚ ਰੌਸ਼ਨੀ ਬਿਖੇਰ ਰਹੇ ਸਨ। ਕਸ਼ਟਦਾਇਕ ਕੈਦ ਵਿੱਚ ਤੀਜਾ ਦਿਨ ਹੋ ਗਿਆ ਸੀ। ਪਿਆਸ ਨੇ ਹਰ ਗੁਲਾਬ ਨੂੰ ਨਿਚੋੜ ਸੁੱਟਿਆ ਸੀ। ਮੂੰਹ ਵਿੱਚ ਅੰਨ ਨਾ ਪੈਣ ਕਾਰਨ ਨੀਂਦਰ ਵੀ ਉੱਡ ਚੁੱਕੀ ਸੀ। ਅੱਜ ਸੁੱਚਾ ਨੰਦ ਨੇ ਨਵਾਬ ਨੂੰ ਕਿਹਾ ਕਿ ਕਲਗੀਧਰ ਦੇ ਪੁੱਤਰਾਂ ਨੂੰ ਬੁਲਾ ਕੇ ਉਹਨਾਂ ਤੋਂ ਬਦਲਾ ਲਵੋ, ਉਹਨਾਂ ਨੂੰ ਮਾਸੂਮ ਜਾਣ ਕੇ ਐਵੇਂ ਰਹਿਮ ਨਾ ਕਰੀ ਜਾਓ। ਇਸ ਤੇ ਨਵਾਬ ਨੇ ਸੁੱਚਾ ਨੰਦ ਨੂੰ ਕਿਹਾ ਕਿ ਹੁਣ ਛੇਤੀ ਉਹਨਾਂ ਨੂੰ ਲੈ ਆ। ਸਤਿਗੁਰਾਂ ਦੇ ਸ਼ਬਦਾਂ ਦੀਆਂ ਚੋਭਾਂ ਨੇ ਮੇਰਾ ਜਿਗਰ ਚੀਰ ਸੁੱਟਿਆ ਹੈ। ਉਹਨਾਂ ਮੇਰੀ ਕੁੱਲ ਸ਼ਾਨੋ ਸ਼ੌਕਤ ਮਟੀਆ ਮੇਟ ਕਰ ਦਿੱਤੀ ਹੈ ਤੇ ਪਹਾੜੀ ਰਾਜਿਆਂ ਨਾਲ ਮੇਰੀ ਵੀ ਬੜੀ ਬਦਨਾਮੀ ਹੋਈ ਹੈ। ਮੈਂ ਦੁਸ਼ਮਣ ਦੇ ਬੱਚਿਆਂ ਨੂੰ ਅਵੱਸ਼ ਕਤਲ ਕਰਾਂਗਾ ਤੇ ਅੱਜ ਤੇਰੇ ਕਹਿਣੇ ਅਨੁਸਾਰ ਹੀ ਚੱਲਾਂਗਾ। ਕੁਝ ਨਿਰਲੱਜ ਬੰਦੇ ਸਾਹਿਬਜ਼ਾਦਿਆਂ ਨੂੰ ਲੈਣ ਲਈ ਪਹੁੰਚੇ ਸਨ। ਕਹਿੰਦੇ ਹਨ ਕਿ ਸੁੱਚਾ ਨੰਦ ਇਹਨਾਂ ਦਾ ਮੁਖੀਆ ਸੀ। ਮਾਤਾ ਨੇ ਇਹਨਾਂ ਨੂੰ ਵੇਖ ਕੇ ਕਿਹਾ ਕਿ ਇਹ ਕੀ ਕਹਿਰ ਹੋ ਰਿਹਾ ਹੈ, ਵਿਛੋੜੇ ਦਾ ਸਮਾਂ ਸਿਰ ਉੱਤੇ ਪਹੁੰਚਿਆ ਹੈ। ਬੱਚਿਆਂ ਦੀਆਂ ਪਿਆਰੀਆਂ ਸੂਰਤਾਂ ਮੈਂ ਹੁਣ ਉਮਰ ਭਰ ਨਹੀਂ ਵੇਖ ਸਕਾਂਗੀ। ਮੈਂ ਵਾਰੀ ਤੇ ਬਲਿਹਾਰੀ ਜਾਂਦੀ ਹਾਂ ਇਹਨਾਂ ਸੂਰਤਾਂ ਤੋਂ, ਜੋ ਪੰਜ ਭੂਤਕ ਤੱਤਾਂ ਵਿੱਚ ਸਮਾਉਣ ਵਾਲੀਆਂ ਹਨ। ਮਾਤਾ ਜੀ ਕਹਿੰਦੇ ਹਨ ਕਿ ਆਓ ਪੁੱਤਰੋ, ਤੁਰਨ ਤੋਂ ਪਹਿਲਾਂ ਮੈਂ ਤੁਹਾਨੂੰ ਗਲਵੱਕੜੀ ਤਾਂ ਪਾ ਲਵਾਂ, ਕੇਸਾਂ ਨੂੰ ਕੰਘੇ ਨਾਲ ਵਾਹ ਦਿਆਂ ਤੇ ਮੂੰਹ ਵੀ ਧੋ ਦਿਆਂ, ਆ ਪਿਆਰੇ ਸਿਰਾਂ ਉੱਤੇ ਛੋਟੀਆਂ-ਛੋਟੀਆਂ ਕਲਗੀਆਂ ਸਜਾ ਦਿਆਂ ਤੇ ਜਾਨਾਂ ਵਾਰਨ ਤੋਂ ਪਹਿਲਾਂ ਤੁਹਾਨੂੰ ਦੁਲਹਾ ਬਣਾਉਣ ਦੀ ਰੀਝ ਵੀ ਪੂਰੀ ਕਰ ਲਵਾਂ। ਮਾਤਾ ਗੁਜਰੀ ਜੀ ਨੇ ਰੋਂਦੇ ਹੋਏ ਲਾਲਾਂ ਨੂੰ ਸਵਾਰਿਆ ਤੇ ਤੀਰ ਕਮਾਨ ਤੇ ਤੇਗ ਪਹਿਨਾ ਕੇ ਸ਼ਿੰਗਾਰਿਆ। ਮਾਤਾ ਜੀ ਆਖ ਰਹੇ ਹਨ ਕਿ ਪਹਿਲਾਂ ਮੈਂ ਆਪਣੇ ਬੇਟੇ ਗੋਬਿੰਦ ਸਿੰਘ ਤੋਂ ਵਿਛੜੀ ਸੀ, ਹੁਣ ਤੁਸੀਂ ਵੀ ਵਿਛੜ ਚੱਲੇ ਹੋ। ਮੇਰੇ ਨਸੀਬ ਜੋ ਪਹਿਲਾਂ ਹੀ ਵਿਗੜੇ ਹੋਏ ਸਨ, ਹੋਰ ਵਿਗੜ ਚੱਲੇ ਹਨ। ਤੁਸੀਂ ਬੇਰਹਿਮ ਦੁਸ਼ਮਣਾਂ ਦੇ ਚੁੰਗਲ ਵਿੱਚ ਪੈਣ ਲੱਗੇ ਹੋ ਤੇ ਮੈਨੂੰ ਇੱਥੇ ਦੁੱਖਾਂ ਦੀਆਂ ਜ਼ੰਜੀਰਾਂ ਵਿੱਚ ਬੰਨ੍ਹ ਚੱਲੇ ਹੋ। ਠੀਕ ਤਾਂ ਇਹੋ ਸੀ ਕਿ ਮੈਂ ਤੁਹਾਡੇ ਤੋਂ ਪਹਿਲਾਂ ਆਪਣੀ ਜਾਨ ਦੇ ਦਿੰਦੀ, ਕਿਉਂਕਿ ਤੁਹਾਡੇ ਦੁੱਖ ਨੇ ਮੇਰੇ ਦੁੱਖਾਂ ਵਿੱਚ ਹੋਰ ਵਾਧਾ ਕਰ ਦਿੱਤਾ ਹੈ। ਭਾਵ ਦੀਆਂ ਗੱਲਾਂ ਕਰਦੇ ਹੋਏ ਮਾਤਾ ਜੀ ਫੁੱਟ-ਫੁੱਟ ਕੇ ਰੋਈ ਜਾ ਰਹੇ ਸਨ।
ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਜ਼ੋਰਾਵਰ ਸਿੰਘ ਜੀ ਤੋਂ ਮਾਤਾ ਵਾਰਨੇ ਜਾ ਰਹੀ ਸੀ। ਇੰਤਹਾ ਸ਼ੋਕ ਤੇ ਗਮ ਨਾਲ ਆਪ ਬੇਚੈਨ ਹੋ ਰਹੇ ਸਨ। ਬੇਹੋਸ਼ ਤੇ ਬੇਕਾਬੂ ਹੋ ਕੇ ਡਿੱਗਣ ਹੀ ਲੱਗੇ ਸਨ ਕਿ ਸਾਹਿਬਜ਼ਾਦਿਆਂ ਨੇ ਅੱਗੇ ਹੋ ਕੇ ਸੰਭਾਲ ਲਿਆ ਤੇ ਮਾਤਾ ਜੀ ਦੇ ਬੇਸਬਰੇ ਮਨ ਨੂੰ ਧੀਰਜ ਦੇਣ ਲੱਗੇ। ਦੋਨੋਂ ਸਾਹਿਬਜ਼ਾਦੇ ਮਾਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਇੱਕ ਪਵਿੱਤਰ ਦੇਵੀ ਦਾ ਦਿਲ ਸਾਡੇ ਲਈ ਬੇਕਾਬੂ ਕਿਉਂ ਹੈ? ਪੰਥ ਨੂੰ ਅੱਜ ਕੁਰਬਾਨੀਆਂ ਦੀ ਭਾਰੀ ਲੋੜ ਹੈ। ਫਿਰ ਜਾਨ ਜਿਹੀ ਤੁੱਛ ਚੀਜ਼ ਦਾ ਫਿਕਰ ਕਿਉਂ ਕੀਤਾ ਜਾਵੇ? ਸਾਨੂੰ ਵਾਹਿਗੁਰੂ ਤੋਂ ਵੱਧ ਕੇ ਇਹ ਜਾਨ ਪਿਆਰੀ ਨਹੀਂ ਹੈ ਤੇ ਆਪ ਜੀ ਦਾ ਆਹੋ-ਜ਼ਾਰ ਰੋਣਾ ਸਾਨੂੰ ਬਿਲਕੁਲ ਨਹੀਂ ਭਾਉਂਦਾ। ਮਾਤਾ ਜੀ, ਹੁਣ ਸਾਨੂੰ ਖੁਸ਼ੀ-ਖੁਸ਼ੀ ਵਿਦਾ ਕਰੋ ਤਾਂ ਜੋ ਅਸੀਂ ਧਰਮ ਖਾਤਰ ਜਾਨਾਂ ਵਾਰ ਸਕੀਏ, ਦੁਨੀਆ ਵਿੱਚੋਂ ਜ਼ੁਲਮ ਸਿਤਮ ਨੂੰ ਮਿਟਾ ਸਕੀਏ, ਪਰਮੇਸ਼ਰ ਦੀ ਰਜ਼ਾ ਨੂੰ ਮੰਨਦੇ ਹੋਏ ਆਪਣੇ ਸਿਰ ਲੇਖੇ ਲਾ ਸਕੀਏ ਤੇ ਸ਼ਹੀਦ ਹੋ ਕੇ ਆਪਣੇ ਬਾਪ ਦਾਦੇ ਦੇ ਨਾਮ ਨੂੰ ਹੋਰ ਵੀ ਚੰਨ ਚਾਰ ਲਾ ਸਕੀਏ। ਉੱਚੇ ਮੁਰਤਬੇ ਵਾਲੀ ਦਾਦੀ ਮਾਤਾ ਨੇ ਰੋਣ ਧੋਣ ਨੂੰ ਥੰਮਿਆ ਤੇ ਕਿਹਾ ਕਿ ਪੁੱਤਰੋ, ਮੈਂ ਤੁਹਾਡੇ ਸਦਕੇ, ਖੁਸ਼ੀ-ਖੁਸ਼ੀ ਜਾਓ ਤੇ ਮਨ ਦੀਆਂ ਰੀਝਾਂ ਪੂਰੀਆਂ ਕਰੋ। ਜੋ ਲੋਕ ਸਾਹਿਬਜ਼ਾਦਿਆਂ ਨੂੰ ਲੈਣ ਲਈ ਆਏ ਸਨ, ਬੜੇ ਜ਼ਾਲਮ ਤੇ ਜਾਹਲ ਸਨ। ਜਾਮਾ ਤਾਂ ਬੇਸ਼ੱਕ ਇਨਸਾਨ ਦਾ ਪਹਿਨਿਆ ਹੋਇਆ ਸੀ, ਲੇਕਿਨ ਨਿਕੰਮੇ ਲੋਕ ਸਨ ਜੋ ਸਾਹਿਬਜ਼ਾਦਿਆਂ ਵੱਲੋਂ ਤੁਰਨ ਵਿੱਚ ਦੇਰੀ ਹੋਣ ਕਾਰਨ ਕ੍ਰੋਧਿਤ ਹੋ ਰਹੇ ਸਨ। ਉਹਨਾਂ ਵਿੱਚ ਘਿਰੇ ਹੋਏ ਗੁਰੂ ਕੇ ਲਾਲ ਇੰਜ ਲੱਗ ਰਹੇ ਸਨ ਜਿਵੇਂ ਕੰਡਿਆਂ ਵਿੱਚ ਫੁੱਲ ਹੋਣ। ਦਾਦੀ ਮਾਤਾ ਨੂੰ ਨਮਸਕਾਰ ਕੇ ਬੱਚਿਆਂ ਨੇ ਆਪ ਤੋਂ ਵਿਦਾਇਗੀ ਲਈ ਤੇ ਨਵਾਬ ਦੇ ਦਰਬਾਰ ਵਿੱਚ ਆ ਪਹੁੰਚੇ। ਸਾਹਿਬਜ਼ਾਦਿਆਂ ਦੀਆਂ ਬੜੀਆਂ ਪਿਆਰੀਆਂ ਸੂਰਤਾਂ ਸਨ, ਜਿਨ੍ਹਾਂ ਵਿੱਚੋਂ ਬੀਰਤਾ ਫੁੱਟ-ਫੁੱਟ ਪੈਂਦੀ ਸੀ। ਜਿੰਦਾਂ ਭਾਵੇਂ ਨਿੱਕੀਆਂ ਸਨ, ਲੇਕਿਨ ਦਲੇਰੀ ਕਹਿਰਾਂ ਦੀ ਸੀ। ਉਧਰ ਨਵਾਬ ਦੇ ਮੂੰਹ ਉੱਤੇ ਬਦਕਿਸਮਤੀ ਤੇ ਰਾਜਿਆਂ ਦੇ ਮੂੰਹਾਂ ਉੱਤੇ ਧਿਰਕਾਰ ਦਾ ਆਲਮ ਤਾਰੀ ਸੀ। ਹਰ ਇੱਕ ਦਰਬਾਰੀ ਉੱਤੇ ਗੁਰੂ ਕੇ ਲਾਲਾਂ ਦਾ ਰੋਅਬ ਪੈ ਚੁੱਕਾ ਸੀ ਤੇ ਅਮੀਰਾਂ ਵਜ਼ੀਰਾਂ ਨੂੰ ਤਾਂ ਇੱਕ ਤਰ੍ਹਾਂ ਕਾਂਬਾ ਹੀ ਛਿੜ ਗਿਆ ਸੀ। ਨਵਾਬ ਦੀ ਜ਼ਬਾਨ ਗੱਲ-ਗੱਲ ਤੇ ਲੜਖੜਾ ਰਹੀ ਸੀ। ਉਸ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਕਿਹਾ ਕਿ ਤੁਸੀਂ ਮੌਤ ਚਾਹੁੰਦੇ ਹੋ ਜਾਂ ਆਪਣੀ ਜ਼ਿੰਦਗੀ? ਉੱਚੇ ਖਾਨਦਾਨ ਵਾਲਿਓ, ਸਾਰੀ ਗੱਲ ਸਾਫ਼-ਸਾਫ਼ ਦੱਸੋ। ਜੇਕਰ ਹੁਣ ਵੀ ਤੁਸੀਂ ਸਾਡੇ ਬਾਦਸ਼ਾਹ ਦੇ ਧਰਮ ਨੂੰ ਪ੍ਰਵਾਨ ਕਰ ਲੈਂਦੇ ਹੋ, ਫਿਰ ਤੁਹਾਡਾ ਪ੍ਰਤਾਪ ਧਰਤੀ ਤੋਂ ਆਕਾਸ਼ ਤੀਕ ਪਸਰ ਜਾਵੇਗਾ। ਸਤਿਗੁਰਾਂ ਦੇ ਲਾਡਲਿਆਂ ਨੇ ਬੜੇ ਰੌਬ ਨਾਲ ਜਵਾਬ ਦਿੰਦੇ ਹੋਏ ਕਿਹਾ ਕਿ ਐ ਨਵਾਬ, ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਉਂਦੀ? ਦੁਨੀਆ ਦੇ ਪਿੱਛੇ ਲੱਗ ਕੇ ਆਪਣੇ ਧਰਮ ਨੂੰ ਕਿਉਂ ਖਰਾਬ ਕਰ ਰਿਹਾ ਹੈ? ਸਾਨੂੰ ਕਿਤਾਬ ਵਿਖਾ ਤੇ ਦੱਸ ਕਿ ਕਿਹੜੀ ਥਾਂ ਜ਼ੁਲਮ ਕਰਨਾ ਲਿਖਿਆ ਹੈ। ਕੁਰਾਨ ਸ਼ਰੀਫ ਵਿੱਚ ਜ਼ੋਰ ਜ਼ਬਰਦਸਤੀ ਕਰਨ ਦੀ ਸਿੱਖਿਆ ਕਿਧਰੇ ਵੀ ਨਹੀਂ ਹੈ। ਤੁਹਾਡੇ ਬਾਦਸ਼ਾਹ ਦੇ ਈਮਾਨ ਵਿੱਚ ਹੀ ਖੋਟ ਹੈ। ਇਸ ਤਰ੍ਹਾਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਪੇਸ਼ੀ ਨਵਾਬ ਦੇ ਸਾਹਮਣੇ ਹੋਈ ਤੇ ਗੁਰੂ ਸਾਹਿਬ ਦੇ ਲਾਡਲਿਆਂ ਨੇ ਇੰਨੀ ਦਲੇਰੀ ਨਾਲ ਉਸ ਦਾ ਸਾਹਮਣਾ ਕੀਤਾ ਕਿ ਉਸ ਨੂੰ ਲੜਖੜਾਉਣਾ ਪੈ ਗਿਆ, ਉਹ ਡਰ ਨਾਲ ਕੰਬਣ ਲੱਗ ਗਿਆ। ਇਸ ਤੋਂ ਅੱਗੇ ਦਾ ਪ੍ਰਸੰਗ ਕੱਲ੍ਹ ਵਾਲੀ ਵੀਡੀਓ ਵਿੱਚ ਲੈ ਕੇ ਆਵਾਂਗੇ ਜੀ। ਬਣੇ ਰਹੋ ਇਸ ਪੂਰੀ ਸੀਰੀਜ਼ ਦੇ ਨਾਲ, ਜੇਕਰ ਤੁਸੀਂ ਸਾਹਿਬਜ਼ਾਦਿਆਂ ਦਾ ਪੂਰਾ ਇਤਿਹਾਸ ਜਾਣਨਾ ਚਾਹੁੰਦੇ ਹੋ। ਸੋ ਸਾਰੀਆਂ ਹੀ ਵੀਡੀਓਜ਼ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।